ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ। ਅੱਜ ਦੇ ਦਿਨ ਦੀ ਸ਼ੁਰੂਆਤ ਤਾਂ ਵੈਸੇ ਤਾਂ 5 ਵਜੇ ਤੋਂ ਹੋਈ ਹੋਈ ਹੈ। 5 ਵਜੇ ਤੋਂ ਲਗਾਤਾਰ ਮੈਂ ਲੱਗੀ ਹੋਈ ਹਾਂ ਪ੍ਰੈਸ ਕਰਨ ਦੇ ਲਈ ਤੇ ਸਾਰਿਆਂ ਦੇ ਕੱਪੜੇ ਆਪਾਂ ਪ੍ਰੈਸ ਕਰਕੇ ਦੇ ਦਿੱਤੇ ਨੇ। ਮੇਰਾ ਵੀ ਰੈਡੀ ਹੈ, ਬਸ ਸਾਰੇ ਜਾਣੇ ਰੈਡੀ ਹੋ ਰਹੇ ਨੇ ਕਿਉਂਕਿ ਅੱਜ ਆਪਣੇ ਹੈਗਾ ਸੁਖਮਨੀ ਸਾਹਿਬ ਦਾ ਪਾਠ। ਤੇ ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਹਰੇਕ ਸ਼ੁਭ ਕੰਮ ਦੀ ਸ਼ੁਰੂਆਤ ਗੁਰੂ ਜੀ ਦੇ ਨਾਮ ਤੋਂ ਕਰਦੇ ਹਾਂ। ਸੋ ਇਸ ਲਈ ਵਿਆਹ ਦੇ ਦਿਨਾਂ ਦੀ ਸਾਰੀ ਸ਼ੁਰੂਆਤ ਹੈ ਜਿਹੜੀ ਉਹ ਬਾਬਾ ਜੀ ਦੇ ਨਾਮ ਤੋਂ ਹੋਊਗੀ। ਸੋ ਅੱਜ ਹੈਗਾ ਸੁਖਮਨੀ ਸਾਹਿਬ ਦਾ ਪਾਠ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ। ਦਿਖਾਉਂਦੀ ਹਾਂ ਮੈਂ ਤੁਹਾਨੂੰ ਤਿਆਰੀਆਂ ਚੱਲਦੀਆਂ। ਦਾਲ ਸਬਜ਼ੀਆਂ ਬਣ ਰਹੀਆਂ ਨੇ। ਆਹ ਲਓ, ਦਾਲ ਸਬਜ਼ੀਆਂ ਬਣ ਰਹੀਆਂ ਨੇ। ਮੰਮੀ ਮਿਆਨਾ ਕਰ ਰਹੀ ਆ। ਚਲੋ ਹੁਣ ਤੁਹਾਨੂੰ ਬਾਕੀ ਦਿਖਾਉਂਦੇ ਆ ਕੀ ਕਰਦੇ ਨੇ ਨੀਚੇ। ਬਾਕੀ ਦੀਆਂ ਤਿਆਰੀਆਂ ਇੱਧਰ ਚੱਲਦੀਆਂ ਨੇ। ਉਹ ਗੁਰਪ੍ਰੀਤ ਫਿਰਦੀ ਆ। ਆ ਚੱਕ ਲਿਆ ਮੈਂ, ਆ ਚੱਕ ਲਿਆ ਮੈਂ। ਲਓ ਜੀ, ਆਪਾਂ ਵੀ ਹੋ ਗਏ ਆ ਰੈਡੀ ਤੇ ਹੁਣ ਆਪਾਂ ਵੀ ਚੱਲੀਏ ਨੀਚੇ ਤੇ ਦੇਖੀਏ ਸਾਰਿਆਂ ਦੀਆਂ ਤਿਆਰੀਆਂ। ਔਰ ਸਾਰੇ ਰੈਡੀ ਆ, ਬਟ ਸੰਗੋਵਾਲ ਵਾਲੇ ਨਹੀਂ ਹਜੇ ਪਹੁੰਚੇ। ਇੰਦਰਜੀਤ ਹੋਣੀ ਅਜੇ ਤੱਕ ਆਏ ਨਹੀਂ ਹੈਗੇ। ਮੈਂ ਤਾਂ ਕਿਉਂਕਿ ਐਗਜ਼ਾਮ ਸੀ ਅੱਜ, ਤਾਂ ਕਰਕੇ ਉਹਨੂੰ ਸਕੂਲ ਛੱਡਿਆ ਹੋਣਾ ਪਹਿਲਾਂ। ਸੋ ਆਪਾਂ ਤਾਂ ਰੈਡੀ ਆ ਜੀ। ਅੱਜ ਮੈਂ ਫੇਰ ਪਾਈ ਆ ਅਨਾਰਕਲੀ, ਦਿਖਾਉਣੀ ਆ ਤੁਹਾਨੂੰ। ਸੋ ਅੱਜ ਆਪਾਂ ਪਾਇਆ ਇਹ ਵਾਲਾ ਸੂਟ ਬੇਬੀ ਪਿੰਕ ਕਲਰ ਦਾ, ਨਾਲ ਟਰਾਊਜ਼ਰ ਹੈ ਇਹਦੇ ਬਹੁਤ ਸੋਹਣਾ ਤੇ ਸਾਰਾ ਮਿਰਰ ਵਰਕ ਹੈ ਇਹਦੇ ਉੱਪਰ, ਪਿਓਰ ਦਾ ਦੁਪੱਟਾ ਹੈ ਨਾਲ, ਬਹੁਤ ਸੋਹਣੀ ਲੁੱਕ, ਨਾਲ ਇਹਦੇ ਪਰਸ ਵੀ ਹੈ, ਕੌਡੀਆਂ ਵਾਲਾ ਸੂਟ। ਸੋ ਚਲੋ ਚੱਲੀਏ ਨੀਚੇ, ਦੇਖੀਏ ਬਾਕੀ ਸਾਰਿਆਂ ਦੀ ਤਿਆਰੀ। ਲਓ ਜੀ, ਤਿਆਰੀ ਹੋ ਗਈ ਹੈ ਸਾਰੀ। ਤਿਆਰੀ ਹੋ ਗਈ ਸਾਰੀ। ਓਏ, ਇੱਥੇ ਕੀ ਕਰਦੇ ਹੋ? ਇੱਧਰ ਨਿਕਲਿਓ ਪੁੱਤ। ਚਲੋ ਜੀ, ਚਲੋ। ਸਤਿਨਾਮ ਸਤਿਨਾਮ ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਤਿਨਾਮ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਾਰਾਜ ਜੀ। ਆਪ ਜੀ ਦੇ ਅਪਾਰ ਕਿਰਪਾ ਹੋਈ ਤੇ ਆਪ ਲੱਖ ਖੁਸ਼ੀਆਂ ਪਾਤਸ਼ਾਹ ਜੀ ਸਤਿਗੁਰੂ ਆਪਣੇ ਕੋਲ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਿ
ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਤੂੰ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਈ ਜੀਓ। ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬਗਾਲੇ। ਸਤਿਗੁਰ ਸੇਵ ਕਰ ਕਰ ਬਾਂਧੋ, ਮਤ ਜਾਣੋ ਆਜ ਕੈ ਕਾਲੇ। ਹਰ ਕੇ ਸੰਤ ਜਪੋ ਹਰ ਜਪਨਾ, ਹਰ ਸੰਤ ਚਲੈ ਹਰ ਨਾਲੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੇ। ਨਾਹੀ ਕੋ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪਿਆ ਏਕ ਬਾਰ। ਨੌ ਖੰਡ ਪ੍ਰਿਥਮੀ ਬਿਰਾਜੈ ਜੁਗੈ ਮਹਾ ਉਦੰਤ ਤੁਸ ਥੀਵੈ। ਜਗਮਗ ਪੁਰਾਨ ਉਦਾਨ ਓਲੀ, ਕਰਮ ਕਰੈ ਬੁਆ ਸੰਜਮ ਸਾਧਨਾ ਨਿਮਖ ਨਿਮਖ ਕਸੇ ਘਟਾਵੈ। ਉਬਿ ਮੈਂ ਮੈਂ ਨ ਜਾਵੈ, ਗੁਣ ਕਿਛ ਨਾਹੀ। ਨਾਨਕ ਗੁਰਮੁਖ ਨਾਮ ਨਿਰਖਾ ਪਾਵੈ। ਮਨ ਕਾਮਨਾ ਤੇ ਦੇ ਛੁਟੈ, ਗਰਭ ਗੁਮਾਨਾ ਮਨ ਦੇ ਉਠੈ। ਸੋਚ ਕਰੈ ਦਿਨ ਰਾਤ, ਮਨ ਕੀ ਮਨ ਕੰਤ ਜਾਤੀ ਦੇ ਗੁਰੂ ਸਾਧਨਾ ਕਰੈ। ਮਨ ਦੇ ਗਮਨ ਵਿਗੜ ਟਰੈ, ਜਲ ਲਖ ਹੋਵੈ ਬੁੱਧ ਅਨੇ ਸੁਖ ਕਉ ਕਾ ਦੀ ਮਨ ਹਰ ਕੇ ਨਾਮ ਦੀ ਮੈਂ ਮਾਉ।
ਨਾਨਕ ਨਾਮ ਬਿਮੋਚ ਬੋਧ ਸਿਆਮ ਜਮ ਕਾ ਕੋ ਵਿਆਪੈ। ਪੁੰਨਕ ਜਤਨ ਧਰਾਪੈ, ਪੀਕ ਨੇ ਅਗਨ ਨਾਹੀ ਬੂਝੈ। ਕੋਟ ਪਾਪ ਦਰਗਹਿ ਨਹੀਂ।
ਲਓ ਜੀ, ਕੋਲਡ ਡਰਿੰਕ ਚੱਲਦੇ ਨੇ ਇੱਧਰ। ਮਾਸੀ ਦੀ ਡਿਊਟੀ ਲੱਗ ਗਈ ਹੈ ਕੋਲਡ ਡਰਿੰਕ ਦੇਣ ਤੇ ਸਾਰਿਆਂ ਨੂੰ। ਤੁਸੀਂ ਇੱਥੇ ਲੁਕੇ ਖੜੇ ਹੋ, ਹੈਂ? ਲਓ ਜੀ, ਸਾਹਿ ਚਿੱਠੀ ਆਪਣੀ ਥੋੜੇ ਦਿਨ ਪਹਿਲਾਂ ਆ ਗਈ ਸੀ, 11 ਤਰੀਕ ਨੂੰ, ਜਿੱਦਣ ਸ਼ਗਨ ਲੱਗਿਆ ਅਰਸ਼ ਨੂੰ, ਤੇ ਆਪਾਂ ਆਪਣੇ ਪੂਜਾ ਰੂਮ ਦੇ ਵਿੱਚ ਰੱਖਤੀ ਸੀ। ਹੁਣ ਕਰਕੇ ਅਰਦਾਸ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਅੱਜ ਆਪਾਂ ਚਿੱਠੀ ਵੀ ਪੜ੍ਹ ਦੇਣੀ ਆ। ਚਲੋ ਜੀ।
ਮੈਂ ਤਾਂ ਰੀਲ ਬਣਾਈ ਆ।
ਆ ਜਾ, ਆ ਜਾ, ਹੌਲੀ ਹੌਲੀ। ਥਾਲ ਰੈਡੀ ਆ ਆਪਣਾ। ਵਾਹਿਗੁਰੂ, ਸਤਨਾਮ।
ਦੇਖੋ, ਮੈਨੂੰ ਕਿੰਨੀ ਭੁੱਖ ਲੱਗੀ ਸੀ।
ਸੋ ਸੰਗ ਪ੍ਰਭ ਦਿਓ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਲੋਕ ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ, ਆਪੇ ਹੀ ਫਿਰ ਜਾਪ। ਅਸ਼ਟਪਦੀ। ਜਮ ਗਾਦਿ ਹੋਗ ਇਸ਼ਨਾਨ ਤੀਰਥ ਪਾਪ ਸਭ ਕੈ। ਰਾਜ ਕਰੇਗਾ ਖਾਲਸਾ, ਵਾਰ ਹੋਏ ਸਾ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵਾ ਦੇ, ਜੋ ਸ਼ਰਧਾ ਕਰ ਸੇਵਾ ਦੇ।
ਚਾਹ ਦੀ ਤਿਆਰੀ ਜੀ।
ਭਾਂਡੇ ਚ ਪਾ ਲੈ, ਉਹ ਸਾਰੇ ਐਂ ਕਰੀ ਚੱਲ। ਆਹੋ, ਆਹੀ ਕੋ, ਹਾਂ, ਕੌਲੀ ਚ ਭਰ ਕੇ ਜਿਵੇਂ ਜਿਵੇਂ ਪਈਆਂ ਨੇ, ਇਹਨਾਂ ਚ ਭਰ ਦੇ ਬਸ।
ਹੌਲੀ ਹੌਲੀ ਕੰਮ ਕਰਦੇ ਨੇ।
ਹੋਰ?
ਬਹੁਤ ਸਲੋ ਨੇ।
ਬਸ ਫਿਰ ਕੋਈ।
ਕਿੱਥੇ ਵਾਲੇ? ਦੀਵੇ ਵਾਲੇ?
ਦੀਵੇ ਸਲੋ ਨੇ।
ਨਹੀਂ ਪੁੱਤ, ਹੁਣ ਅਰਦਾਸ ਹੁੰਦੀ ਸੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਜੋਗ ਰਾਮ, ਸੁਖ ਸਮੂਹ ਪਾਇਆ ਗਿਆ ਵਿਜੋਗ ਰਾਮ। ਆਵੋ ਸੱਜਣ ਹੋ ਦੇਖਾ ਦਰਸ਼ਨ ਤੇਰਾ ਨਾਮ। ਮਾਨਯੋਗ ਸਰਦਾਰਨੀ ਜਸਵੰਤ ਕੌਰ ਅਤੇ ਸਰਦਾਰ ਅਜਮੇਰ ਸਿੰਘ ਹੁੰਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਅਰਸ਼ਦੀਪ ਸਿੰਘ ਹੁੰਦਲ ਅਤੇ ਸਾਡੀ ਸੁਪੁੱਤਰੀ ਮਨਦੀਪ ਕੌਰ ਨੂੰ ਗ੍ਰਹਿਸਥ ਧਰਮ ਵਿੱਚ ਪ੍ਰਵਾਨ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 6 ਅਕਤੂਬਰ 2024 ਦਿਨ ਐਤਵਾਰ ਦਾ ਨਿਯਤ ਹੋਇਆ ਹੈ। ਸੋ ਆਪ ਜੀ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣਵੰਜ ਲਾੜੇ ਨਾਲ ਸੋਹੋ ਪਰਖ ਮੋਹਣੀਆਂ ਲਾਇਆ ਦੇ ਗੁਣ ਵਾਕ ਅਨੁਸਾਰ ਉਹਨਾਂ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਜਿਹੜੇ ਕਿ ਆਪ ਜੀ ਦੇ ਅਤੇ ਸਾਡੀ ਪੱਤ ਆਰਬੂ ਦੇ ਭਾਈਵਾਲ, ਸਰਬ ਸੁਖ ਤੇ ਉੱਚ ਸਵਸਥਾ ਦੇ ਗੁਣਾਂ ਵਾਲੇ ਅਤੇ ਜਾਂਝੀਆਂ ਦੇ ਫਰਜ਼ਾਂ ਤੋਂ ਜਾਣੂ ਹੁੰਦੇ ਹੋਏ ਆਪ ਸੋਭਾ ਖੱਟਣ ਲਈ ਆਪ ਜੀ ਨੂੰ ਤੇ ਸਾਡੇ ਸੋਭਾ ਦਿਵਾਉਣ। ਸਾਨੂੰ ਪੂਰੀ ਆਸ ਹੈ ਕਿ ਆਪ ਜੀ ਉੱਪਰਲੀਆਂ ਹੋਏ ਪਰਿਵਾਰ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਦਾ ਸ਼ੁਭ ਸਮਾਂ 11 ਵਜੇ ਸਵੇਰੇ ਹੋਵੇਗਾ। ਵੱਲੋਂ ਸਰਦਾਰਨੀ ਜਸਵੀਰ ਕੌਰ ਅਤੇ ਸਰਦਾਰ ਮੰਗਲ ਸਿੰਘ ਝਿੰਜਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਿਰ ਘਰ ਬੈਸੋ
ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ
ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ
ਪਰਮੇਸ਼ਰ ਪਿਆਰੇ,
ਜਨ ਕੀ ਪੈਜ
ਰਖੀ ਕਰਤਾਰੇ।
ਬਾਦਸ਼ਾਹ ਸ਼ਾਹ ਸਭ ਦੀਨ, ਅੰਮ੍ਰਿਤ ਨਾਮ ਮਹਾਰਸ ਪੀਨ। ਨਿਰਭਉ ਹੋਏ ਭਜੋ ਭਗਵਾਨ,
ਸਾਧ ਸੰਗਤ ਮਿਲ ਕੀਨੋ ਦਾਨ।
ਅੰਤਰ ਜਾਮੀ।
ਨਾਨਕ ਓਟ ਪਕੜੀ ਪ੍ਰਭ ਸੁਆਮੀ।
ਨਾਨਕ ਓਟ ਪਕੜੀ ਪ੍ਰਭ ਸੁਆਮੀ। ਥਿਰ ਘਰ ਬੈਸੋ
ਹਰ ਜਨ ਪਿਆਰੇ,
ਸਤਿਗੁਰ ਤੁਮਰੇ।
ਭਾਗੀ ਆਇਆ, ਵਡਭਾਗੀ ਆਇਆ, ਭਾਗੀ ਆਇਆ, ਦਿਨ ਵਡਭਾਗੀ ਆਇਆ, ਭਾਗੀ ਆਇਆ, ਦਿਨ ਵਡਭਾਗੀ ਆਇਆ। ਸਤਿਨਾਮ। ਪਰੇ ਹੋ ਜਾਓ ਬੱਚਿਓ। ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਓਏ ਕੀ ਬੱਟੇ ਨਾਲੇ ਤੋਲੇ ਨਾ ਕੋਈ ਹੋਰ ਵੱਟਾ ਪਾਇਆ। ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਨਾਲ ਕੇ ਤੁਸੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਡੇਰਾ ਕਿਸੇ ਨੇ ਨਹੀਂ ਤੋਲਿਆ।
ਦੇਖ ਲਾ ਫਿਰ, ਹਾਂ, ਹੋਰ ਤੈਨੂੰ ਪਤਾ ਤਾਂ। ਲੈ ਭਾਈ ਮਹਾਰਾਜ ਆਪਣੇ ਬਣੀ।
ਫੋਟੋ ਖਿੱਚੋ ਇੱਧਰ। ਲੈ, ਹੁਣ ਬਹੁਤ ਆਖੇ ਲੱਗ ਗਿਆ, ਮੇਰੇ ਆਖੇ ਲੱਗਿਆ ਨਹੀਂ।
ਆ ਫੜ, ਪਾਣੀ ਦੇ ਕੇ ਆ।
ਹਾਂ।
ਇਹਦਾ ਪ੍ਰਾਹੁਣੇ ਲਾਇਆ ਪਿਆ।
ਗਾਹ ਵੱਧ ਪਾਉਂਦੇ ਨੇ, ਕੰਮ ਘੱਟ ਕਰਦੇ ਨੇ।
ਪ੍ਰਾਹੁਣੇ ਚ ਕੰਮ ਕਰਨ ਲਾਇਆ ਪਿਆ।
ਇਹ ਲੇਟ ਆਇਆ ਫਿਰ।
ਸਜ਼ਾ ਹੈ ਲੇਟ ਆ।
ਹਾਂ।
ਅੱਛਾ, ਦੋ ਦਾ ਪਹਿਲਾਂ ਆਈ ਹੋਰ ਹੀ।
ਹਾਂ, ਜੇ ਵਿਹਲਾ ਰਹਿਣਾ।
ਇੱਧਰ ਰੋਟੀ ਪਾਣੀ ਦਾ ਜਿਹੜੇ ਘਰਾਂ 'ਚ ਭੇਜਣੀ ਆ ਉਹ
ਇਹ ਹੁਣ ਚੱਲੇ ਨੇ, ਪਿੱਛੇ ਜ਼ਿੰਮੇਵਾਰੀ ਸਾਂਭ ਲਈ।
ਹੋ ਰਹੀਆਂ ਨੇ, ਇੱਧਰ ਗੱਲਾਂ ਬਾਤਾਂ ਹੋ ਰਹੀਆਂ ਨੇ, ਉੱਧਰ ਕਮਰੇ 'ਚ ਪਤਾ ਨਹੀਂ ਕੀ ਹੋ ਰਿਹਾ।
ਇਹ ਤਾਂ ਐ ਗੱਲਾਂ ਕਰਦੇ ਜਿਵੇਂ ਚਿਰਾਂ ਦੇ ਵਿਛੜੇ ਹੁੰਦੇ ਨੇ।
ਜੋਟੇ ਜੋਟੇ ਬਣਾਏ ਬੈਠੇ ਆ।
ਦੇਖ ਤਾਂ ਸਹੀ ਜੋਟੇ ਜਿਵੇਂ ਚਿਰਾਂ ਦੇ ਵਿਛੜੇ ਹੁੰਦੇ ਨੇ।
ਨਾ ਨਾ, ਇੱਧਰ ਰੋਟੀ ਪਾਣੀ ਹੋ ਰਿਹਾ ਜੀ, ਇੱਧਰ ਸਲਾਹਾਂ ਹੋ ਰਹੀਆਂ ਨੇ, ਇੱਧਰ ਚੁਗਲੀਆਂ ਹੋ ਰਹੀਆਂ ਨੇ। ਇਹ ਭਾਬੀ ਵੀਡੀਓ ਦੇਖ।
ਲਓ ਵੀ ਚੱਲੀ ਨਾਨਕਿਆਂ ਨੂੰ ਭੇਲੀ।
ਮੈਂ ਕਿਹਾ ਜਾਏ ਹੁੰਦੀ ਹੈ ਨਾ, ਮੈਂ ਕਿਹਾ ਚੱਲ ਕੋਈ ਨਹੀਂ, ਰੋਟੀ ਖਾਣੀ ਆ। ਅੱਛਾ, ਬਸ ਇਹੀ ਤਿੰਨੇ ਜਾਣਗੇ ਹੈਂ?
ਹਾਂ।
ਕੱਪੜਾ ਲੀੜਾ ਉਹਨਾਂ ਦਾ ਮਰਨੀ ਮਰ ਗਈ ਵਿਚਾਰੀ, ਮਰਨ ਲੱਗੀ।
ਸਵੇਰ ਦੀਆਂ ਤਿਆਰੀ ਕਰਦੀਆਂ ਨੇ, ਹਜੇ ਕੁਛ ਨਾ ਕੁਛ ਰਹਿ ਗਿਆ ਸੀ ਹੈਂ। ਚਲੋ ਵੀ ਚਲੋ। ਗ੍ਰਹਿ ਨਕਸ਼ਤਰ। ਬਾਏ, ਟਾਈਮ ਨਾਲ ਆ ਜੀਂ, ਜੀ ਨਹੀਂ ਲੱਗਣਾ। ਵਾਹਿਗੁਰੂ।
ਵਾਹਿਗੁਰੂ। ਹਰਸ਼ਦੀਪ ਨੂੰ ਐ ਫੋਨ ਕਰਦੀ ਵੀ ਲਵੇ ਜਾ ਕੇ ਪਾਲੀ ਨੂੰ ਫੋਨ ਕਰ ਦਿਓ, ਕਹਿੰਦੇ ਉਰਲੇ ਗੇਟ ਅਸੀਂ ਦੇ।
ਲਓ ਵੀ ਵਿਆਹ ਦੇ ਕੰਮਾਂ ਕਾਰਾਂ 'ਚ ਹੋਰ ਕੰਮ ਜ਼ਿਆਦਾ ਆਈ ਜਾਂਦੇ ਹੁੰਦੇ ਆਪਾਂ ਨੂੰ। ਆਪਾਂ ਚੱਲੇ ਆਂ ਇਕਲਾ ਇਹ ਬੁਟੀਕ ਤੇ ਮਹਿਕ ਦੇ ਸੂਟ ਦਾ ਨਾਪ ਦੇਣ ਦੇ ਲਈ। ਮਹਿਕ ਹੀ ਲੇਟ ਆ ਵਿਆਹ ਦੇ ਕੱਪੜਿਆਂ 'ਚ, ਆਪਾਂ ਤਾਂ ਆਪਣੇ ਸਾਰੇ ਲੈ ਲਏ, ਰੈਡੀ ਸ਼ੈਡੀ ਕਰਾ ਲਏ। ਚਲੋ ਅੱਜ ਇਹਦਾ ਵੀ ਹੋ ਜਾਊਗਾ। ਲੈ, ਇਹਦਾ ਨਾਨੀ ਨੂੰ ਚੁੰਨੀ ਤਾਣੀ ਲਈ ਆਉਂਦੇ ਨੇ। ਆ ਮੇਕਅਪ, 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 ਉਧਰ ਮੇਕਅਪ। ਗਰਮੀ ਤਾਂ ਨਹੀਂ ਆਈ? ਗਰਮੀ ਤਾਂ ਨਹੀਂ ਆਈ? ਸਾਡਾ ਡੈਡੀ ਕੱਲਾ ਹੀ ਛੱਡਤਾ ਪਿੱਛੇ ਹੈ। ਸਾਡਾ ਡੈਡੀ ਕੱਲਾ ਹੀ ਛੱਡਤਾ ਪਿੱਛੇ।
ਡੈਡੀ।
ਡੈਡੀ ਨੂੰ ਨਾਲ ਨਹੀਂ ਲੈ ਕੇ ਆਏ।
ਆ ਗਿਆ ਡੈਡੀ।
ਚੁੰਨੀ ਤਾਣ ਕੇ।
ਆ ਗਿਆ।
ਹੈ।
ਵੀਡੀਓ ਦਾ 5100 ਕਿਹਾ ਇਹਨੂੰ।
ਹਾਂ।
ਹੋਰਾਂ ਤਾਂ ਇਹ 15 15,000 ਦੇਣ ਨੂੰ ਫਿਰਦਾ।
ਹਾਂ।
ਅਸੀਂ ਇਹ 5100 ਕਿਹਾ।
ਮੈਂ 1100 ਗਿਆ।
ਬਾਏ।
1100 ਘੱਟ ਕਰਾ ਸਕਦਾ ਇਹ ਬਿੱਲ।
ਬਾਏ। ਬਾਏ।
ਕਰਾ ਗੱਲ ਇਹਦੇ ਨਾਲ, ਕੱਟ ਫੋਨ।
ਹਾਂ।
ਵੀਡੀਓ ਕੱਟ ਪਹਿਲਾਂ।